ਬਰਸਾਤੀ ਮੌਸਮ ਦੇ ਕਰਕੇ ਰਾਵੀ ਦਰਿਆ ਨੇੜੇ ਵਸਦੇ ਪਿੰਡਾਂ ਦੇ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ 3 ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਉੱਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ, ਜਿਸ ਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ 2,60,000 ਕਿਊਸਿਕ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ, ਜਿਸ ਦੇ ਕਰਕੇ ਰਾਵੀ ਦਰਿਆ ਦੇ ਅੰਦਰ ਵੀ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਤੇ ਰਾਵੀ ਦਰਿਆ ਮਕੌੜਾ ਪੱਤਨ ਦੇ ਨੇੜਲੇ ਪਿੰਡਾਂ ਦੇ ਅੰਦਰ ਹੜ੍ਹਾਂ ਵਰਗੀ ਸਥਿਤੀ ਬਣ ਚੁੱਕੀ ਹੈ। ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਾਣੀ ਦਾ ਪੱਧਰ ਵਧਣ ਦੇ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਰਾਵੀ ਦਰਿਆ ਦੇ ਨੇੜਲੇ ਕਈ ਪਿੰਡਾਂ ਨੂੰ ਖਾਲੀ ਕਰਵਾ ਦਿੱਤਾ ਹੈ। ਗੁੱਜਰ ਭਾਈਚਾਰਿਆਂ ਦੇ ਡੇਰੇ ਵੀ ਖਾਲੀ ਕਰਵਾ ਦਿੱਤੇ ਗਏ ਹਨ ਅਤੇ ਪਾਣੀ ਵਧਣ ਦੇ ਕਰਕੇ ਪਿੰਡ ਵਾਸੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਹਨ। ਰਾਵੀ ਦਰਿਆ ਤੋਂ ਪਾਰ ਵਸਦੇ ਪਿੰਡਾਂ ਦਾ ਸੰਪਰਕ ਦੇਸ਼ ਦੇ ਨਾਲੋਂ ਟੁੱਟ ਚੁੱਕਿਆ ਹੈ। ਪਹਿਲਾਂ ਕਿਸ਼ਤੀ ਦੇ ਜ਼ਰੀਏ ਪਿੰਡਾਂ ਦੇ ਲੋਕਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਾਇਆ ਜਾਂਦਾ ਸੀ, ਪਰ ਹੁਣ ਪਾਣੀ ਵਧਣ ਦੇ ਕਰਕੇ ਕਿਸ਼ਤੀ ਵੀ ਬੰਦ ਹੋ ਚੁੱਕੀ ਹੈ। ਪਾਣੀ ਦੀ ਮਾਰ ਹੇਠ ਆਏ ਪਿੰਡਾਂ ਦਾ ਜਾਇਜ਼ਾ ਲੈਣ ਦੇ ਲਈ ਮਕੌੜਾ ਪੱਤਣ ਪਹੁੰਚੇ ਦੀਨਾਨਗਰ ਤੋਂ Aam Aadmi Party ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਅਤੇ ਬੀਡੀਪੀਓ ਦੀਨਾਨਗਰ ਹੀਰਾ ਸਿੰਘ ਅਤੇ ਡੀਡੀਪੀਓ ਸਤੀਸ਼ ਕੁਮਾਰ ਹੋਰਾਂ ਦੱਸਿਆ ਕਿ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਸਥਿਤੀ ਹੋਰ ਜ਼ਿਆਦਾ ਵਿਗੜਦੀ ਹੈ ਤਾਂ ਬੀਐਸਐਫ, ਆਰਮੀ ਅਤੇ ਜਵਾਨਾਂ ਦੇ ਨਾਲ ਸੰਪਰਕ ਕਰਕੇ ਪਾਰ ਵਸਦੇ ਪਿੰਡਾਂ ਅਤੇ ਨੇੜਲੇ ਇਲਾਕੇ ਦੇ ਵਿੱਚ ਲੋਕਾਂ ਨੂੰ ਮੈਡੀਕਲ ਸਹੂਲਤਾਂ ਦੇ ਨਾਲ-ਨਾਲ ਹੋਰ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ।
ਹਾਂਜੀ, ਮੇਰਾ ਨਾਮ ਬਖਸ਼ੀਸ਼ ਸਿੰਘ ਹੈ ਜੀ। ਔਰ ਇਹ ਜਿਹੜਾ ਪਾਣੀ ਆਇਆ, ਯਕਦਮ ਪਾਣੀ ਆਇਆ, ਸਾਰੇ ਪਬਲਿਕ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ, ਖਾਸ ਕਰਕੇ ਪਸ਼ੂਆਂ ਵਾਸਤੇ, ਗੁੱਜਰਾਂ ਵਾਸਤੇ। ਇੱਥੇ ਗੁੱਜਰ ਬੈਠੇ ਦੇ, ਪਸ਼ੂਆਂ ਨੂੰ ਚਾਰੇ ਵਾਸਤੇ ਬੜਾ ਮੁਸ਼ਕਲ ਹੋ ਗਿਆ ਜੀ। ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ ਔਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੀ ਹੈਲਪ ਕੀਤੀ ਜਾਵੇ। ਔਰ ਇਹਦੇ ਕਾਰਨ ਕਿ ਸਾਰੇ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ, ਪਾਰਲੇ ਪਿੰਡਾਂ ਦਾ ਬਿਲਕੁਲ ਵੀ ਬੇੜੀ ਨਹੀਂ ਪੈ ਰਹੀ। ਇਹਦੀ ਵਜ੍ਹਾ ਨਾਲ ਮਤਲਬ ਕਿ ਵੀ ਕਾਫੀ ਨੁਕਸਾਨ ਹੋ ਗਿਆ ਸਾਡਾ। ਔਰ ਅਸੀਂ ਸਰਕਾਰ ਦੇ ਅੱਗੇ ਇਹ ਪ੍ਰਸ਼ਾਸਨ ਦੇ ਅੱਗੇ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ।
ਉਹ ਸਾਰੇ ਹੋ ਗਏ।
ਨਹੀਂ ਚਲੋ ਵਿੱਚ ਜੀ ਸਰ, ਕੀ ਪ੍ਰਬੰਧ ਕੀਤੇ ਗਏ ਪਾਣੀ ਦਾ ਵੇਖਿਆ?
ਪ੍ਰਬੰਧ ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਦੇ ਹਦਾਇਤਾਂ ਅਨੁਸਾਰ ਸਵੇਰੇ ਅੱਜ ਜਦੋਂ ਉਹਨਾਂ ਵੱਲੋਂ ਇੱਕ WhatsApp group ਜਿਹੜਾ ਬਣਾਇਆ ਗਿਆ ਤੇ ਫਲੱਡ ਰਿਲੇਟਡ, ਉਹਦੇ 'ਚ ਮੈਸੇਜ ਪਾਇਆ ਗਿਆ ਹੈ ਕਿ ਉਹਦੇ ਸੰਬੰਧ 'ਚ ਜਿਹੜੇ ਰਾਵੀ ਦੇ ਨਾਲ ਲੱਗਦੇ ਪਿੰਡ ਆ, ਉਹਨਾਂ 'ਚ ਅਨਾਉਂਸਮੈਂਟ ਕਰਾਈ ਗਈ ਹੈ। ਜਿਹੜੇ ਨੀਵੇਂ ਥਾਂ 'ਚ ਜਿਹੜੇ ਲੋਕ ਰਹਿੰਦੇ ਸੀ, ਉਹਨਾਂ ਨੂੰ ਉੱਚੇ ਥਾਵਾਂ 'ਤੇ, ਜਿੱਦਾਂ ਇੱਥੇ ਮਕੌੜਾ ਪੱਤਨ ਦੇ ਕਮਿਊਨਿਟੀ ਹਾਲ 'ਚ ਜਿਹੜੇ ਗੁੱਜਰ ਫੈਮਿਲੀ ਆ, ਉਹਨਾਂ ਦੇ ਪਰਿਵਾਰਾਂ ਨੂੰ ਸ਼ਿਫਟ ਕਰਾਇਆ ਗਿਆ। ਇਸ ਤੋਂ ਇਲਾਵਾ ਜਿਹੜਾ ਅਜੇ ਜਿਹੜੀ ਕੋਈ ਇਹੋ ਜਿਹੀ ਕੋਈ ਸੰਭਾਵਨਾ ਨਹੀਂ ਗੀ ਜਿਹਦੇ ਨਾਲ ਕੋਈ ਕਿਸੇ ਇਲਾਕੇ ਨੂੰ ਕੋਈ ਇਹਦਾ ਜਿਹੜਾ ਪਾਣੀ ਦਾ ਨੁਕਸਾਨ ਹੋਏ। ਬਿਲਕੁਲ ਸਹੀ ਹੈ ਜੀ। ਬਾਕੀ ਡਿਸਟ੍ਰਿਕਟ ਐਡਮਿਨਿਸਟ੍ਰੇਟਰ ਵੱਲੋਂ ਪੂਰਾ ਇੰਤਜ਼ਾਮ ਕੀਤਾ ਗਿਆ। ਜਿਹੜੇ ਚਾਰ ਪਿੰਡ ਸਾਡੇ ਹੈਗੇ ਆ ਰਾਵੀ ਦਰਿਆ ਤੋਂ ਪਾਰਲੇ ਪਾਸੇ ਆ, ਉਹਨਾਂ ਨੂੰ ਵੀ ਜੇਕਰ ਕੋਈ ਦਿੱਕਤ ਆਉਂਦੀ ਹੈ ਹੜ੍ਹ ਨਾਲ, ਤੇ ਉਹਨਾਂ ਨਾਲ ਵੀ ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਉਹ ਹੁਣ ਇਸ ਵਕਤ ਜਿਹੜੀ ਪੋਜੀਸ਼ਨ ਆ, ਪਾਣੀ ਆਉਣ ਕਰਕੇ ਉਹਨਾਂ ਦਾ ਜਿਹੜਾ ਲਿੰਕ ਆ, ਉਹ ਜਿਹੜਾ ਵਾ ਉਹ ਆਪਣੇ ਇੱਧਰ ਮਕੌੜੇ ਪਿੰਡ ਨੂੰ ਜਿਹੜੀ ਸੜਕ ਜਾਂਦੀ ਹੈ, ਜਿੱਥੋਂ ਉਹਦਾ ਆਉਣ ਜਾਣ ਦਾ ਰਸਤਾ ਉਹਨਾਂ ਨੂੰ ਟੁੱਟਾ ਹੋਇਆ।
ਉਹ ਮਤਲਬ ਕੱਟੇ ਗਏ, ਟਾਪੂ ਬਣ ਗਏ ਸਰ? ਕੀ ਕੀ ਪ੍ਰਬੰਧ ਕੀਤੇ ਗਏ ਨੇ?
ਅੱਜ
ਅਸੀਂ ਇੱਥੇ ਮਕੌੜਾ ਪੱਤਨ ਤੇ ਇਸ ਵੇਲੇ ਖੜ੍ਹੇ ਹਾਂ। ਰਾਵੀ ਦਰਿਆ ਤੋਂ ਲਗਭਗ 1 ਕਿਲੋਮੀਟਰ ਤੋਂ ਦੂਰ ਖੜ੍ਹੇ ਹਾਂ, ਜਿੱਥੇ ਰਾਵੀ ਦਰਿਆ ਔਰ ਉੱਜ ਦਾ ਜਿਹੜਾ ਮੇਲ ਹੁੰਦਾ ਹੈ। ਔਰ ਇਸ ਵੇਲੇ ਉੱਜ ਅਤੇ ਰਾਵੀ ਦਰਿਆ ਵਿੱਚ 2,60,000 ਕਿਊਸਕ ਪਾਣੀ ਦੇ ਕਰੀਬ ਇਹ ਛੱਡਿਆ ਜਾ ਰਿਹਾ ਹੈ। ਔਰ ਇਹ ਪਾਣੀ ਜਿਹੜਾ ਹੈ, ਇਹ ਕਰੀਬ 1 ਕਿਲੋਮੀਟਰ ਦਰਿਆ ਤੋਂ ਬਾਹਰ ਆ ਗਿਆ। ਸੋ ਕਾਫੀ ਤੇਜ਼ੀ ਦੇ ਨਾਲ ਪਾਣੀ ਆਇਆ। ਪ੍ਰਸ਼ਾਸਨ ਨੇ ਪਹਿਲਾਂ ਲੋਕਾਂ ਨੂੰ ਸਾਰਿਆਂ ਨੂੰ ਅਲਰਟ ਕਰ ਦਿੱਤਾ ਗਿਆ ਸੀ ਕਿ ਲੋਕਾਂ ਨੂੰ ਸੁਰੱਖਿਅਤ ਬਾਹਰ ਵੀ ਕੱਢ ਲਿਆ ਗਿਆ, ਕਿਉਂਕਿ ਇਹ ਅੰਦਾਜ਼ਾ ਸੀ ਕਿ ਪਾਣੀ ਜਿਹੜਾ ਕਾਫੀ ਅੱਗੇ ਤੱਕ ਲੋਕਾਂ ਦੇ ਘਰਾਂ ਤੱਕ ਆਏਗਾ, ਪੈਲੀਆਂ ਤੱਕ ਆਏਗਾ। ਸੋ ਪ੍ਰਸ਼ਾਸਨ ਇੱਥੇ ਸਾਰਾ, ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਸਾਡੇ ਜ਼ਿਲ੍ਹੇ ਦੇ ਜਿੰਨੇ ਬਾਕੀ ਅਧਿਕਾਰੀ ਨੇ, ਉਹ ਵੀ ਇੱਥੇ ਮੌਜੂਦ ਨੇ। ਈਵਨ ਸਿਵਲ ਸਰਜਨ ਵੀ ਇੱਥੇ ਨਾਲ ਮੌਕੇ 'ਤੇ ਮੌਜੂਦ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਔਰ ਲੋਕਾਂ ਦੀ ਸਿਹਤ ਦੀ ਸਹੂਲਤਾਂ ਨੂੰ ਧਿਆਨ ਰੱਖਦਿਆਂ ਹੋਇਆਂ ਪ੍ਰੋਪਰ ਟੀਮਾਂ ਤਿਆਰ ਕਰਕੇ ਰੱਖੀਆਂ ਗਈਆਂ ਨੇ। ਔਰ ਹਰ ਤਰ੍ਹਾਂ ਦੀ ਸਰਕਾਰ ਜਿਹੜੀ ਹੈ, ਇਹਨਾਂ ਲੋਕਾਂ ਨੂੰ ਜਿਹੜੇ ਇੱਥੋਂ ਜਾ ਕੇ ਅੱਗੇ ਪਿੱਛੇ ਬਿਠਾਵਾਂਗੇ, ਉਹਨਾਂ ਨੂੰ ਸਾਰਾ ਸੁਵਿਧਾਵਾਂ ਜਿਹੜੀਆਂ ਸਰਕਾਰ ਦੇਣ ਨੂੰ ਤਿਆਰ ਹੈ।
ਆਏ ਹੋ, 260 ਜਿਹੜਾ ਕਿਊਸਕ ਪਾਣੀ ਜਿਹੜਾ ਛੱਡਿਆ ਗਿਆ, ਕੀ ਪ੍ਰਸ਼ਾਸਨ ਵੱਲੋਂ ਪੂਰੇ?
ਦਰਿਆ ਤੋਂ ਜਿਹੜਾ ਸਵੇਰੇ ਸਾਨੂੰ ਖਬਰ ਮਿਲੀ ਸੀ ਕਿ ਜਿਹੜਾ ਛੱਡਿਆ ਜਾ ਰਿਹਾ ਹੈ ਕਾਫੀ ਪਾਣੀ, ਤੇ ਉਸੇ ਵੇਲੇ ਅਸੀਂ ਸਾਰੇ ਪਿੰਡ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ। ਜਿਹੜੇ ਵੀ ਸਾਡੇ ਕੋਈ ਗੁੱਜਰ ਭਾਈਚਾਰੇ ਦੇ ਜਾਂ ਹੋਰ ਲੋਕ ਜਿਹੜੇ ਥੱਲੇ ਇਲਾਕਿਆਂ ਦੇ ਵਿੱਚ ਸੀ, ਉਹਨਾਂ ਨੂੰ ਉੱਥੋਂ ਕੱਢ ਕੇ ਅਸੀਂ ਉੱਚੇ ਥਾਵਾਂ 'ਤੇ ਲੈ ਆਂਦਾ। ਤੇ ਜਿਹੜੇ ਸਾਡੇ ਰਿਲੀਫ ਸੈਂਟਰ ਬਣਾਏ ਆ, ਉੱਥੇ ਸਾਰਿਆਂ ਨੂੰ ਹੀ ਅਸੀਂ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਉੱਥੇ ਜਾ ਕੇ ਰਹਿਣ। ਉੱਥੇ ਸਾਡਾ ਸਾਰਾ ਹੀ ਜਿਹੜਾ ਪ੍ਰਬੰਧ ਹੈਗਾ, ਉਹ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਤੇ ਲਗਾਤਾਰ ਮੋਨੀਟਰ ਅਸੀਂ ਕਰ ਰਹੇ ਹਾਂ ਕਿ ਪਾਣੀ ਕਿੰਨਾ ਚੜ੍ਹ ਰਿਹਾ, ਤੇ ਅੱਗੇ ਅਸੀਂ ਇਹਦੀ ਖਬਰ ਜਿਹੜੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇ ਰਹੇ
ਸਰ, ਕਿੱਦਾਂ ਲੋਕਾਂ ਫਸੇ, ਕੋਈ ਇਦਾਂ ਨਹੀਂ ਘਟਨਾ ਸਾਹਮਣੇ ਆਈ?
ਹਾਂ। ਨਹੀਂ, ਹਜੇ ਤੱਕ ਕੋਈ ਇਹੋ ਜਿਹਾ ਨਹੀਂ ਹੈ। ਪਹਿਲਾਂ ਹੀ ਅਸੀਂ ਇਵੈਕੂਏਟ ਕਰ ਲਏ ਸੀ। ਕੋਈ ਇਸ ਤਰ੍ਹਾਂ ਦਾ ਕੋਈ ਸਾਡੇ ਕੋਈ ਇਹੋ ਜਿਹੀ ਆਈ ਨਹੀਂ ਸਾਡੇ ਧਿਆਨ ਦੇ ਵਿੱਚ ਕਿ ਕੋਈ ਫਸੇ ਹੋਣਗੇ।
ਦਰਿਆ ਤੋਂ ਪਾਣੀ ਕਿੰਨੇ ਕੁ ਅੱਧ ਤੱਕ ਆ ਚੁੱਕਾ ਪਿੰਡ?
ਪਿੰਡ ਤੋਂ ਅਜੇ ਵੀ ਅੱਧਾ ਕਿਲੋਮੀਟਰ, 400-300-400 ਮੀਟਰ ਦੂਰੀ ਹੈ ਅਜੇ, ਕਿਉਂਕਿ ਇਹ ਪਿੰਡ ਜਿਹੜਾ ਲਗਭਗ 1 ਕਿਲੋਮੀਟਰ ਤੋਂ ਜ਼ਿਆਦਾ ਦੂਰੀ 'ਤੇ ਹੈਗਾ।
ਕੋਈ ਖਤਰੇ ਦੀ ਗੱਲ ਤਾਂ ਨਹੀਂ ਸਰ?
ਹਜੇ ਤੱਕ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਪਰ ਅਸੀਂ ਜਿਹੜੇ ਆ ਪੂਰੇ ਪ੍ਰਸ਼ਾਸਨ ਤਿਆਰ ਹੈ। ਜੇ ਕੋਈ ਵੀ ਇਹੋ ਜਿਹੀ ਆਉਂਦੀ ਹੈ, ਕੋਈ ਖਤਰਾ ਹੁੰਦਾ ਹੈ, ਤੇ ਅਸੀਂ ਪੂਰੇ ਸਾਰਾ ਜਿਹੜਾ ਪ੍ਰਸ਼ਾਸਨ ਹੈ, ਉਹਦੀ ਮਦਦ ਕਰਨ ਲਈ ਲੋਕਾਂ ਲਈ ਤਿਆਰ ਹੈ।
Thank you sir. ਕੀ ਸਰ ਦਿੱਕਤ ਆਈ? ਕਿੱਦਾਂ ਪਾਣੀ ਕਿੰਨਾ ਕੁ ਆ ਗਿਆ?
ਪਾਣੀ ਉਧਰ ਨੂੰ ਜ਼ਿਆਦਾ ਆਇਆ ਜੀ ਪਹਿਲੇ ਵਾਲੇ ਫਲੱਡ ਨੂੰ।
ਇੱਧਰ ਵੇਖੋ, ਇੱਧਰ ਯਾਰ।
ਜਿਹੜਾ ਉੱਜ ਡੈਮ ਹੈ, ਉਹ ਕੱਲ ਸੁੱਕਾ ਸੀ ਜੀ। 8 ਘੰਟਿਆਂ ਦੀ ਬਾਰਿਸ਼ ਉਹ ਉੱਜ ਦਾ ਡੈਮ ਨਹੀਂ ਰੋਕ ਸਕਿਆ ਤੇ ਉਹਨੂੰ ਪਾਣੀ ਨੂੰ ਚੱਲਦਾ ਰਹਿਣ ਤੋਂ, ਜਦੋਂ ਪਾਣੀ ਇਕੱਠਾ ਕਰਕੇ ਸਾਨੂੰ ਛੱਡ ਦਿੰਦੇ ਆ ਜੀ। ਸਾਨੂੰ ਉਹਦਾ ਕੋਈ ਫਾਇਦਾ ਨਹੀਂ, ਸਾਨੂੰ ਉਹਦਾ ਨੁਕਸਾਨ ਆ। ਜਿਨ੍ਹਾਂ ਨੂੰ ਫਾਇਦਾ ਹੋਏਗਾ ਹੋਏਗਾ, ਸਾਡਾ ਇਕੱਠਾ ਕਰਕੇ ਉਹਦੇ ਦਾ ਪਾਣੀ ਛੱਡ ਦਿੰਦੇ ਆ ਜੀ। ਸਾਡੀਆਂ ਫਸਲਾਂ ਦਾ ਅੱਗੇ ਵੀ ਨੁਕਸਾਨ ਹੋ ਗਿਆ, ਹੁਣ ਫੇਰ ਮਿੱਟੀ ਪੈ ਗਈ ਜੀ ਫਸਲਾਂ ਦੇ ਉੱਤੇ।
ਜਿਹੜਾ ਦਰਿਆਓਂ ਪਾਰ ਪਿੰਡ, ਹੁਣ ਬੇੜੀ ਬੰਦ ਹੋ ਗਈ?
ਬਿਲਕੁਲ ਸੰਪਰਕ ਟੁੱਟ ਗਿਆ ਜੀ। ਬਿਲਕੁਲ ਖਤਰੇ 'ਚ ਆ ਉੱਥੇ। ਉੱਜ ਦਰਿਆ ਦੇ ਤੂਰ ਦੇ ਸਾਹਮਣੇ ਦਰਿਆ ਨੇ ਢਾਹ ਲਾਈ ਦੀ ਹੈ ਜੀ। ਡੀਸੀ ਸਾਹਿਬ ਨੂੰ ਪਹਿਲਾਂ ਵੀ ਪਿਛਲੇ ਸਾਲ ਵੀ ਲਿਖ ਕੇ ਦਿੱਤਾ ਸੀ ਵੀ ਉੱਥੇ ਕੋਈ ਬੰਨ ਲਾਏ ਜੇ। ਉਹਨਾਂ ਨੇ ਲੇਟ ਟੈਂਡਰ ਲਾਇਆ ਜੀ ਤੇ ਹੁਣ ਪੱਥਰ ਨਹੀਂ ਜਾ ਸਕਦਾ। ਉਹ ਠੇਕੇਦਾਰ ਉਹੋ ਜਿਹਾ ਸਾਨੂੰ ਨਿਕੰਮਾ ਟੱਕਰ ਗਿਆ, ਉਹਨੇ ਪੱਥਰ ਨਹੀਂ ਟਾਈਮ ਨਾਲ ਟਪਾਇਆ, ਨਾ ਤਾਰ ਟਪਾਈ ਦੀ। ਉੱਥੇ ਢਾਹ ਲੱਗੀ ਦੀ ਆ, ਜੋ ਪਿੰਡ ਦੀ ਆਬਾਦੀ ਨੂੰ ਖਤਰਾ ਜੀ ਉੱਥੇ।
ਪਿੰਡ ਟਾਪੂ ਬਣ ਗਏ?
ਪਿੰਡ ਟਾਪੂ ਬਣ ਗਏ ਜੀ।
ਕੀ ਦਿੱਕਤ ਆਈ? ਪਾਣੀ ਇੱਧਰ ਆ ਗਿਆ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ?
ਇਹ ਪਾਣੀ ਦੀ ਸਮੱਸਿਆ ਤੇ ਜਿਹੜੀ ਆ ਜੀ, ਉਹ ਹੁਣ ਤੁਸੀਂ ਵੇਖ ਹੀ ਰਹੇ ਕਿ ਆ ਆਪਣੇ ਮਕੌੜੇ ਵੱਲ ਨੂੰ ਵੀ ਪਾਣੀ ਤੁਰ ਪਿਆ ਵਾ, ਚੱਕ ਰਾਮ ਸਾਹ ਵੱਲ ਨੂੰ ਪਾਣੀ ਤੁਰ ਪਿਆ। ਦਰਿਆਓਂ ਪਾਰ ਜਿਹੜਾ ਇਲਾਕਾ ਵਾ, ਉਹ ਸਾਰੇ 'ਚ ਪਾਣੀ ਜਿਹੜਾ ਉਹ ਫਿਰ ਗਿਆ ਆ। ਤੁਹਾਡੇ ਸਾਹਮਣੇ ਸੜਕਾਂ ਤੋਂ ਪਾਣੀ ਜਿਹੜਾ ਲੰਘਣ ਲੱਗ ਪਿਆ ਤੇ ਅਜੇ ਵੀ ਪਾਣੀ ਜਿਹੜਾ ਵੱਧਦਾ ਜਾਣ ਡਿਆ ਵਾ। ਤੇ ਜਦੋਂ ਇਹਨਾਂ ਨੇ 1,60,000 ਕਿਊਸਕ ਪਾਣੀ ਛੱਡਿਆ ਸੀਗਾ ਤੇ ਉਦੋਂ ਆ ਹਾਲਾਤ ਬਣੇ, ਤੇ ਹੁਣ ਤੇ ਡਬਲ ਪਾਣੀ ਦੱਸਦੇ ਛੱਡਣਾ, 2,60,000 ਛੱਡਣਾ, ਤੇ ਇੰਨੇ ਪਾਣੀ ਨਾਲ ਤੇ ਹੋ ਸਕਦਾ ਕੋਈ ਨੁਕਸਾਨ ਵੀ ਹੋ ਜਾਵੇ।
ਅੱਛਾ, ਜਿਹੜੇ ਪਾਰਲੇ ਪਿੰਡ ਕਿੱਦਾਂ ਜੀ?
ਪਾਰਲੇ ਪਿੰਡਾਂ ਦਾ ਜਿਹੜਾ ਉਹ ਗਲੀਆਂ ਨਾਲੀਆਂ 'ਚ ਜਿਹੜਾ ਉਹ ਪਾਣੀ ਫਿਰ ਗਿਆ, ਨੀਵੇਂ ਥਾਵਾਂ ਤੇ ਪਾਣੀ ਫਿਰ ਗਿਆ। ਪਾਣੀ ਅਜੇ ਵੱਧ ਰਿਹਾ ਵਾ, ਨੁਕਸਾਨ ਹੋ ਸਕਦਾ।
ਉਹ ਟਾਪੂ ਬਣ ਗਿਆ ਪਿੰਡ?
ਟਾਪੂ ਬਣ ਗਿਆ। ਪਹਿਲੇ ਪਾਣੀ ਦੇ ਨਾਲ ਵੀ ਲੋਕਾਂ ਦੀਆਂ ਜਿਹੜੀਆਂ ਮੋਟਰਾਂ ਸੀਗੀਆਂ, ਉਹ ਪਾਣੀ ਨਾਲ ਭਿੱਜ ਗਈਆਂ, ਖਰਾਬ ਹੋ ਗਈਆਂ ਸੀਗੀਆਂ। ਇੰਜਣ ਜਿਹੜੇ ਉਹ ਵੀ ਭਿੱਜ ਗਏ, ਖਰਾਬ ਹੋ ਗਏ ਸੀ। ਕਈਆਂ ਦੀਆਂ ਆਪਣੀਆਂ ਮੋਟਰਾਂ ਤੇ ਥੋੜ੍ਹੀ ਬਹੁਤੀ ਜਿਹੜੀ ਕੋਈ ਖਾਦ ਪਈ ਸੀਗੀ, ਉਹ ਵੀ ਜਿਹੜੀ ਸੀਗੀ ਉਹ ਪਾਣੀ ਦੇ ਨਾਲ ਖਰਾਬ ਹੋ ਗਈ ਸੀ।
ਕਾਫੀ ਨੁਕਸਾਨ ਹੋਇਆ।
ਕੰਮ ਨੁਕਸਾਨ ਤੇ ਪਹਿਲਾਂ ਹੀ ਬੜਾ ਹੋ ਗਿਆ ਸੀਗਾ ਤੇ ਹੁਣ ਤੇ ਜ਼ਿਆਦਾ ਹੋਣ ਦੇ ਅਸਾਰ ਵਾ। ਝੋਨਾ ਜਿਹੜਾ ਉਹ ਜਿਹੜੀ ਇਹਦੀ ਭਲ ਹੈਗੀ ਆ, ਉਹਦੇ ਨਾਲ ਨੱਪਿਆ ਗਿਆ ਆ। ਕਈਆਂ ਥਾਵਾਂ ਤੇ ਰੇਤ ਵੀ ਪੈ ਗਈ ਆ, ਕਈਆਂ ਥਾਵਾਂ ਦਰਿਆ ਦੀ ਢਾਹ ਲੱਗੀ ਆ, ਪਿੰਡ ਜਿਹੜਾ ਵਾ ਵਹਿ ਜਾਣ ਦਾ ਖਤਰਾ ਹੈਗਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।